ਤਸੀਲ ਕੰਪਲੈਕਸ ਦਾ ਹੈ ਉਹਦਾ 3 ਤੇ 4th ਫਲੋਰ ਬੜਾਇਆ ਬੜੇ ਸ਼ਾਨਦਾਰ ਕਮਰੇ ਬਣਾਏ ਨੇ ਵਿਦ ਲੇਡੀਜ਼ ਐਂਡ ਜੈਂਟਸ ਟਾਇਲਟ ਔਰ ਲਿਫਟਾਂ 10 ਕਰੋੜ 33 ਲੱਖ ਦਾ ਪ੍ਰੋਜੈਕਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਤੋਂ ਬਾਅਦ ਤਸੀਲ ਕਲ ਕੰਪਲੈਕਸ ਦੇ ਉੱਪਰ ਸੋਲਰ ਆ ਜਿਹੜਾ ਪ੍ਰੋਜੈਕਟ ਲੱਗੂਗਾ ਜਨ ਕਿ 60 12% ਬਿਜਲੀ ਇਹ ਦਫ਼ਤਰ ਆਪ ਹੀ ਪੈਦਾ ਕਰੂਗਾ ਆਪਣੀ 60 12% ਆਪਣੀ ਸੋ ਇਹ ਹੈ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੈ ਅਸਲ ਤੇ ਤਰੱਕੀ ਤੇਹੀ ਰਾਹ ਨੇ ਵਿਕਾਸ ਤੇਹੀ ਰਾਹ ਨੇ ਤੇ ਮੋਗਾ ਕਿਉਂਕਿ ਬਹੁਤ ਹੀ ਸੈਂਟਰ ਚ ਪੈ ਜਾਂਦਾ ਆਲੇ ਵਾਲੇ ਤੁਮੇ ਉਹ ਬਗਾ ਪੁਰਾਣਾ ਹੈ ਤੁਮੇ ਕੋਟ ਕਪੂਰ ਹੈ ਤੁਮੇ ਗਰੋ ਫਰੋਜਪੁਰ ਹੈ ਇਧਰੋਂ ਚਲਵੰਡੀ ਪਾਈ ਹੈ ਜੀਰਾ ਹੈ ਹਨਾ ਇਧਰੋਂ ਮੋਗੀਪੁਰ ਤੋਂ ਲੈ ਕੇ ਬਲਾਸਪੁਰ ਤੋਂ ਲੈ ਕੇ ਜਗਰਾਉਂ ਤੋਂ ਲੈ ਕੇ ਮੈਂ ਤਾਂ ਕੱਲ ਕੱਲ ਪਿੰਡ ਜਾਂਦਾ ਸੀ ਸੋ ਐਮਐਲਏ ਸਹਿਬਾ ਐਮਐਲ ਮੋਗੀ ਤੇ ਰਤਨਕੋਟ ਦੇ ਐਮਐਲਏ ਸਾਡੇ ਨਾਲ ਖੜੇ ਨੇ ਔਰ ਸਾਡੀ ਮੰਤਰੀ ਸਾਹਿਬ ਖੁੱਡਿਆ ਸਾਹਿਬ ਇੱਥੇ ਨਾ ਖੜੇ ਨੇ ਔਰ ਸਾਡੀ ਜਿਹੜੀ ਮੋਗੀ ਦੀ ਟੀਮ ਹੈ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਅਮਾਨੀ ਪਾਰਟੀ ਨੂੰ ਤੱਕ ਪਹੁੰਚਾਉਣਾ ਬਹੁਤ ਸਾਰੇ ਤੇ ਟੀਵੀ ਚੋਟੇ ਰੱਖਿਆ ਹੋਣਗੇ ਸ਼ਾਇਦ ਅੱਜ ਕੁਝ ਦਿੱਲੀ ਵੀ ਹੋਣਗੇ ਤੇ ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਟੀਚਰ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਜੀ ਵੱਲੋਂ ਕਿ ਇਹ ਧਰਮ ਦੀ ਰਾਜਨੀਤੀ ਨਹੀਂ ਅਸੀਂ ਕਰਦੇ ਮੰਨ ਸਰ ਦਿੱਲੀ ਅਸੀਂ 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 ਕੰਮ ਦੀ ਰਾਜਨੀਤੀ ਕਰਦੇ ਅਸੀਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਸਮਾਜ ਨੂੰ ਤੋੜਨ ਦੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਹਸਪਤਾਲਾਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਪਾਣੀ ਦੀ ਗੱਲ ਕਰਦੇ ਹਾਂ ਅਸੀਂ ਨਹਿਰਾਂ ਦੀ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਇਹੀ ਚੀਜ਼ ਸਾਨੂੰ ਜਿਹੜੀ ਆ ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਦਿੱਲੀ ਦੇ ਵਿੱਚ ਪਰ ਮੈਂ ਤੁਹਾਨੂੰ ਬਹੁਤ ਖੁਸ਼ਖਬਰੀ ਵੀ ਦੇ ਰਿਹਾ ਮੈਂ ਦਿੱਲੀ ਤੋਂ ਆਇਆ ਹਾਂ ਦੋ ਦਿਨ ਮੇਰੀ ਦਿੱਲੀ ਤੁਸੀਂ ਵੀ ਦੇਖਿਆ ਹੋਣਾ ਸਰ ਕਬਰ ਕਿਦਾਂ ਦਿੱਲੀ ਦੇ ਵਿੱਚ ਇੱਕ ਵਾਰੀ ਫੇਰ ਯਾਨੀ ਕਿ ਚੌਥੀ ਵਾਰ ਚੌਥੀ ਵਾਰ ਆਮ ਆਣੀ ਪਟ ਦੀ ਸਰਕਾਰ ਬਣ ਰਹੀ ਹੈ ਔਰ ਉਹ ਵੀ 60 ਤੋਂ ਉੱਪਰ ਉਹ ਫੇਰ ਵੀ 60 ਤੋਂ ਉੱਪਰ ਮਤਲਬ ਇਹ ਰਕੋਰਡ ਬਣੂਗਾ ਕਿ ਦਿੱਲੀ ਦੇ ਲੋਕ ਜਿਹੜੇ ਨੇ ਉਹ ਆਮਾਨੇ ਪਾ ਕੇ ਉਹਨਾਂ ਨੇ ਜੀ ਕਿੰਨ ਕਰਨਾ ਸ਼ੁਰੂ ਕੀਤਾ ਪਰ ਪੰਜਾਬ ਦੇ ਨੇ ਕੀਤਾ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਕੰਮ ਦੇ ਰਾਹ ਰਾਹੀ ਜਿਹੜਾ ਉਹ ਅਗਲੀ ਮੈਂ ਇੱਕ ਵਾਰੀ ਇਹ ਵੀ ਕਹਿ ਸਕਦਾ ਜਦੋਂ ਮੈਂ MP ਸੀਗਾ ਸੰਗਰੂਰ ਤੋਂ ਜਦੋਂ ਮੈਂ ਪਹਿਲੀ ਵਾਰ ਲੜਿਆ 14 ਜਨ ਤਾਂ ਮੈਂ ਨਾ ਇਹਦਾ ਹੱਥ ਬੰਨ ਕੇ ਫੋਟੋ ਖਿੱਚੀ ਮੈਂ ਕਹਿੰਦਾ ਵੀ ਇੱਕ ਵਾਰੀ ਪਹਿਲੀ ਵਾਰ ਤਾਂ ਮੈਨੂੰ ਹੱਥ ਬੰਨਣੇ ਪੈਣੇ ਕਿ ਮੈਨੂੰ ਪਰ ਕੇ ਦੇਖ ਲੋ ਪਰ ਜੇ ਦੁਬਾਰਾ ਵੀ ਮੈਨੂੰ ਹੱਥ ਬੰਨਣੇ ਪਏਗੇ ਤੇ ਲੱਖ ਲਾਣ ਤੇ ਮੇਰੀ ਰਾਜਨੀਤੀ ਤੇ ਅਗਲੀ ਵਾਰ ਜਿਹੜਾ ਪੋਸਟਰ ਸੀ ਕੁਝ ਮੈਂ ਐਦਾਂ ਕਿਹਾ ਸੀ ਕਿ ਮੇਰੇ ਕੰਮਾਂ ਤੇ ਵੋਟ ਪਾਇਓ ਸਰਬਿੰਦ ਕੇਜਰੀਵਾਲ ਵੀ ਇਹੀ ਕਹਿੰਦਾ ਜੇ ਕੰਮ ਚੰਗੇ ਲੱਗੇ ਵੋਟ ਪਾ ਦਿਓ ਨਹੀਂ ਨਾ ਪੈ ਮਾਨਸੂ ਤੁਸੀਂ ਗੱਲ ਕੀਤੀ ਕੰਮਾਂ ਦੀ ਰਾਜਨੀਤੀ ਦੀ ਕਿ ਤੁਸੀਂ ਇਲੈਕਸ਼ਨ ਟਾਈਮ ਤੇ ਗੱਲ ਕੀਤੀ ਸੀ ਲੇਡੀਜ਼ ਨੂੰ 1000 ਰੁਪਏ ਮਹੀਨਾ ਦੇਣ ਦੀ ਉਹ ਵਾਅਦਾ ਪੂਰਾ ਨਹੀਂ ਹੋਇਆ ਦਿੱਲੀ ਆਪਾਂ ਫੇਰ ਵਾਅਦੇ ਝਰੀ ਲਾ ਰਹੇ ਆ ਅੱਛਾ ਦਿੱਲੀ ਪੂਰੇ ਹੋ ਰਹੇ ਨਹੀਂ ਮੁਹ ਪੰਜਾਬ ਦੀ ਗੱਲ ਕੀਤੀ ਚਲੋ ਜੀ ਪੰਜਾਬ ਦੀ ਕਰਾਂਗੇ ਕਦੋਂ ਦੀ ਕਰ ਸਰ ਲੇਡੀਜ਼ ਦਾ ਕਦੋਂ ਦੀ ਕਰ ਹੋ ਜਾਏਗਾ ਅਗਲੇ ਬਜਟ ਸਾਂਗੇ ਤੁਰਦੋਂ ਬਾਅਦ ਤੁਸੀਂ ਇਸ ਵਾਰ ਬੋਚਣਾ ਮੈਂ ਮੰਨਦਾ ਮੈਂ ਪੂਰਾ ਕਰਦਾ ਤਾਂ ਮੁਸੀਬਤ ਬਾਅਦ ਮੈਨੂੰ ਮੈਨੂੰ ਪੁੱਛੋ ਤੇ ਧੰਨਵਾਦ ਵੀ ਕਰਿਓ ਬਿਲਕੁਲ ਕਰਾਂਗੇ ਜੀ ਕਿੱਥੇ ਦੇਖੋ ਜੇ ਸਰ ਕੇਨਵਾ ਦੀ ਗੱਡੀ ਦੇ ਦੁਆਰਾ ਫੇਰ ਫਲਾ ਹੈ ਅੱਗੇ ਇਲੈਕਸ਼ਨਾਂ ਦੇ ਹਮਲੇ ਹੁੰਦੇ ਆ ਅੱਗੇ ਪਿੱਛੇ ਨੂੰ ਹੁੰਦੇ ਤੇ ਦੇਖ ਲਓ ਨਾ ਫਿਰ ਕਿਸ ਲੈਵਲ ਤੱਕ ਪਹੁੰਚੇ ਹੋਏ ਨੇ ਜਦੋਂ ਕੋਈ ਹੋਰ ਨਹੀਂ ਤਰੀਕਾ ਤਾਂ ਮਾਰਕਟ ਤੇ ਜਿਹੜਾ ਪਹਿਲਵਾਨ ਹਾਰਦਾ ਹੋਵੇ ਉਹ ਕਿੰਨਾ ਤੇ ਦੰਡੀਆਂ ਵੱਢਣ ਲੱਗ ਜਾਂਦਾ ਚੁੰਡੀਆਂ ਵੱਢਣ ਲੱਗ ਜਾਂਦੇ ਦੂਜੇ ਪਹਿਲਵਾਨ ਦੇ ਜਦੋਂ ਨੂੰ ਪਤਾ ਮੈਂ ਹਾਰ ਰਿਹਾ ਸੋ ਇਹ ਐ ਹੈ ਜੀ ਰਾਜਨੀਤੀ ਤੇ ਉਤਰਿਆ ਹੈ ਕਿਆ ਰੋੜਿਆ ਰੋੜਿਆ ਪੱਥਰਾਂ ਨਹੀਂ ਰਣਨੀਤੀ ਤੇ ਅਸੀਂ ਕਰਦੀ ਨਹੀਂ ਤੁਸੀਂ ਰੋੜੇ ਪੱਥਰ ਮਾਰ ਰਹੇ ਸਾਨੂੰ ਜਿੱਤ ਲਓ ਤੁਸੀਂ ਏਜੰਡਾ ਦੱਸੋ ਉਹੀ મોદી ਕਹਿ ਰਿਹਾ ਹੈ ਕਿ ਫ੍ਰੀ ਕੀ ਰੇਵੜੀਆਂ ਬਾਟਰਾ ਕੇਜਰੀਵਾਲ ਕੇਜਰੀਵਾਲ ਨੇ ਕਿਹਾ ਮੈਂ 2100 ਰੁਪਏ ਦੇਵਾਂਗਾ ਉਹ ਕਹਿੰਦਾ ਮੈਂ 2500 ਦੇਵਾਂਗਾ ਮਾਨ ਸਾਹਿਬ ਤੇ ਫਿਰ ਇਹ ਪਾਪੜੇ ਪਾਪੜ ਨਹੀਂ ਬਣ ਰਹੇ ਇਹ ਗੱਲ ਤੁਸੀਂ ਇਹ ਗੱਲ ਕੀਤੀ ਹੈ ਮੈਡਿਸਰ ਕਿਜਾ ਹਸਪੀਟਲ ਦੇ ਵਿੱਚ ਜਿਹੜੇ 3 ਮਹੀਨੇ ਪਹਿਲਾਂ ਦਵਾਈ ਦੇਦੇ ਮਹੀਨੇ ਦਵਾਈ ਦੇਣ ਲੱਗੇ ਕਮੀ ਆ ਰਹੀ ਹੈ ਮੈਡੀਸਨ ਦੇ ਵਿੱਚ ਜੀ ਕੋਈ ਕਮਨੀ ਜੀ ਕੌਣ ਕਰੇ ਹਸਪੀਟਲ ਸਰਕਾਰੀ ਹਸਪੀਟਲ ਦੇ ਵਿੱਚ ਕਾਫੀ ਵਗਿਆ ਮੈਸੇਜ ਨਹੀਂ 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 ਇੱਕ ਗੱਲ ਮੈਂ ਮੰਨੂਗਾ ਬਾਸ ਸਾਹਿਬ ਕਿ ਕਮੀਆਂ ਹੋਣ ਗਿਆ ਪਰ 75 ਸਾਲ ਪੁਰਾਣੀ ਗੰਡ ਖੋਲਣੀ ਹੈ ਵੀਰੇ 75 ਸਾਲ ਪੁਰਾਣੀ ਗੰਡ ਖੋਲਣੀ ਹੈ ਜੇ 3 ਦਿਨ ਪਹਿਲਾਂ ਆਪਾਂ ਕਿਸੇ ਫਿੱਤੇ ਵਾਲੇ ਬੂਟ ਦੀ ਗੰਡ ਨਾ ਖੋਲੀ ਨਾ ਉਹਨੂੰ ਚਾਕੂ ਦੀ ਨੋਕ ਨਾਲ ਜਾਂ ਚਮਚੇ ਦੀ ਗੰਡੀ ਨਾਲ ਖੋਲਣਾ ਪੈਂਦਾ 75 ਸਾਲ ਪੁਰਾਣੀ ਗੰਡ ਖੋਲਣੀ ਹੈ ਮੈਂ ਮੈਂ ਮੋਗੇ ਮੈਂ ਆ ਕਰਨਾ ਆ ਇਹਦੇ ਬਾਰੇ ਤਾਂ ਪੁੱਛ ਲਓ ਕਿ ਕੀ ਹੈ ਜੀ ਸਰ ਇਹਦੇ ਬਾਰੇ ਇੱਕ ਸਵਾਲ ਪੁੱਛੇ ਇਹਦੇ ਬਾਰੇ ਸਵਾਲ ਪੁੱਛੇ ਸਰ ਸਵਾਲ ਕਰ ਰਹੇ ਜੀ ਜਥੇਦਾਰ ਤੋਤਾ ਸਿੰਘ ਬਦੋਂ ਇਹ ਰੱਖੀ ਗਈ ਸੀ ਪ੍ਰਕਾਸ਼ ਸਿੰਘ ਬਾਦਲ ਉਹ ਕਿ ਅੱਜ ਬਰਜਿੰਦਰ ਸਿੰਘ ਪ੍ਰਾਰ ਜਿਹੜੇ ਜਥੇਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਨੇ ਉਹਨਾਂ ਨੇ ਵੀ ਧੰਨਵਾਦ ਕੀਤਾ ਐਤਿ ਤਰ ਬਗਵੰਤ ਸਿੰਘ ਮਾਨ ਦਾ ਵਧੀਆ ਵਧੀਆ ਗੱਲ ਹੈ ਵਧੀਆ ਗੱਲ ਹੈ ਇਹ ਅੱਜ ਜਿਹੜਾ ਉਹ ਸੁਖੜਾਪੁਰਾ ਨਹੀਂ ਵਧੀਆ ਗੱਲ ਹੈ ਜੀ ਮੈਂ ਕਹਿੰਦਾ ਜੀ ਚਾਹੇ ਜੀਨੇ ਮਰਜੀ ਰੱਖਿਆ ਜੀਨੇ ਕੰਪਲੀਟ ਕਰਤਾ ਉਹ ਉਹੀ ਮੈਂ ਮੈਂ ਉਹਨਾਂ ਨੇ ਰੱਖਿਆ ਮੈਂ ਕਮਰੀਂ ਕਰਦਾ ਹਾਸਪੀਟਲ ਮੈਂ ਪਿੱਛੇ ਕਰਦਾ ਕੋਈ ਘਾਟ ਦੀ ਬੇਟ ਕਰ ਰਿਹਾ ਮੈਂ ਮੈਂ ਤਾਂ ਕਦੇ ਵੀ ਨਹੀਂ ਕਹਿੰਦਾ ਕਿ ਮੇਰੇ ਉਦਕਾਰਨ ਕਰਕੇ ਕੋਈ ਪੁਲ ਵੀ ਰਹਿ ਜੇ ਮੈਂ ਕਹਿੰਦਾ ਸੀ ਪੁਲ ਚਲਾਓ ਕੋਈ ਪੁਲ ਸਾਹਿਬ ਤੁਮ ਹੀ ਹੋਊਗਾ ਬਾਸ ਸਾਹਿਬ 14 ਫਰਵਰੀ ਨੂੰ ਮੀਟਿੰਗ ਹੋ ਰਹੀ ਹੈਗੀ ਮੈਂ ਤਾਂ ਡੱਲੇਵਾ ਸਾਹਿਬ ਨੂੰ ਮੈਂ ਤਾਂ ਪਹਿਲਾਂ ਕਿਹਾ ਸੀ ਕਿ ਮੇਰੇ ਕੋਲ ਮੈਂ ਕੇਂਦਰ ਨੂੰ ਕਹਿ ਸੀ ਇਹ ਗੱਲ ਵਾ ਗੱਲ ਵਾ ਸਰ 14 ਉਹ ਕੁਝ ਕਿਹਾ ਸੀ ਪਰ ਹੁਣ ਇਹ ਡੱਲੇਵਾਲ ਸਾਹਿਬ ਕਹਿੰਦੇ ਆਗੇ ਨਾ ਕਿ 14 ਫਰਵਰੀ ਕਿਉਂ ਡੇਟ ਕੀ ਇੱਦਾਂ ਜੀ ਦੇਖੋ ਇੱਕ ਦੇਖੋ ਪੰਜਾਬ ਨਾਲ ਤਾਂ ਸੰਬੰਧ ਕੋਈ ਮੰਗ ਨਹੀਂ ਅਸੀਂ ਉਹ ਠੀਕ ਹੈ ਖਨੌਰੀ ਜਾਂ ਸ਼ੰਭੂ ਬਾੜ ਤੇ ਬੈਠੇ ਕੇਂਦਰ ਨੇ ਜਿੱਦਿਆਂ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ ਜੀ ਜੀ ਮੈਂ ਉੱਥੇ ਤਾਂ ਚਾਰ ਮੀਟਿੰਗ ਕਰਾਈਆਂ ਨੇ ਮੈਂ ਤਾਂ ਕੋ ਦੇਗਾ ਸੀ ਕਿੱਛੇ ਜਦੋਂ ਪਿਊਸ਼ ਕੋਇਲ ਤੇ ਅਰਜੁਨ ਮੁੰਡਾ ਜਿਹੜੇ ਕਿ ਉਸ ਵੇਲੇ ਖੇਤੀਬਾੜੀ ਮੰਤਰੀ ਸੀ ਅੱਜ ਸ਼ਿਵਰਾਜ ਜਾਨਾ ਜਦੋਂ ਉਹ ਆਏ ਸੀ ਆ ਕੇ ਗੱਲ ਕਰੋ ਕੱਲ ਕੱਲ ਬਾਤ ਹੀ ਹੱਲ ਹੋਊਗੀ ਜੀ ਹੋਰ ਕੀ ਲੱਗਦਾ ਹੋ ਜੇਗੀ ਚੌੜਾ ਪਰਵੇ ਮੈਂ ਤਾਂ ਉਮੀਦ ਮੈਂ ਤਾਂ ਇਹ ਕਹਿਣਾ ਜੀ ਪੰਜਾਬ ਜਿਹੜਾ ਉਹ ਫੂਡ ਬੋਲ ਹੈ ਸਾਡਾ ਸੀ ਦੇਸ਼ ਦਾ ਅਨਾਜ ਭੰਡਾਰ ਜੇ ਕਿਸਾਨਾਂ ਦੀਆਂ ਸਮੱਸਿਆਵਾਂ ਨਹੀਂ ਸੁਣੋਗੇ ਹੋਰ ਕੀ ਸੁਣੋਗੇ ਫਿਰ ਜੇ ਪੰਜਾਬ ਦੇ ਕਿਸਾਨ ਹਰਿਆਣਾ ਦੇ ਕਿਸਾਨਾਂ ਦੀ ਨਹੀਂ ਸੁਣੋਗੇ ਹੋਰ ਕੀ ਦੀਆਂ ਸੁਣਾਉਂਗੇ ਸੋ ਅਸੀਂ ਸਟੇਕਹੋਲਡਰਸ ਹਾਂ ਅਸੀਂ ਸਾਰੇ ਦੇਸ਼ ਨੂੰ ਜੀ ਅੰਨ ਦਾਤਾ ਜੇ ਅਸੀਂ ਅੰਨ ਦਾਤਾ ਕਹਿੰਨੇ ਹਾਂ ਤਾਂ ਅੰਨ ਦਾਤਾ ਸਮਝੋ ਵੀ ਨਾ ਸਰ ਇੱਕ ਮੇਰਾ ਸਵਾਲ ਸੀ ਐਸਐਸ ਤੋਂ ਦੀ ਬੜੀ ਕਾਮਯਾਬੀ ਕਰਦੀ ਹੈਗੀ ਆ ਪਰ ਲੋਕ ਡਿਮਾਂਡ ਕਰ ਰਹੇ ਨੇ ਕਿ ਐਸਐਸ ਦੇ ਵਿੱਚ ਜਗਾ ਕੋਈ ਟ੍ਰੈਫਿਕ ਦੇ ਵੀ ਜੜੇ ਹੈਗੇ ਨੇ ਭਰਤੀ ਕਿਤੇ ਲਾਜੀ ਕਰਦੇ ਆ ਰਾਏ ਸਾਹਿਬ ਦੇ ਵੀ ਕੱਲ ਸਟੇਟਮੈਂਟ ਆਈ ਸੀ ਕਰਾਂਗੇ ਜੀ ਕਰਾਂਗੇ ਦੇਖੋ ਐਸਐਸ ਸਭ ਪਹਿਲਾ ਤਾਂ ਹੈ ਨਹੀਂ ਦੇਸ਼ ਚ ਪਹਿਲੀ ਵਾਰ ਔਰ ਮੇਰੇ ਤੋਂ 4-5 ਸੂਬਿਆਂ ਦੇ ਮੁੱਖ ਮੰਤਰੀਆਂ ਨੇ ਮੇਰੇ ਤੋਂ ਐਸਐਸ ਬਾਰੇ ਜਾਣਕਾਰੀ ਮੰਗੀ ਹੈ ਕਿ ਜੀ ਇਹ ਕਿਵੇਂ ਬਣਾਈ ਹੈ ਤੁਸੀਂ ਇੱਕ ਕਿਵੇਂ ਹੁੰਦਾ ਜੀ ਕੀ ਕੀ ਕੀਤਾ ਸੋ ਅਸੀਂ ਉਹਨਾਂ ਨੂੰ ਮਹਿੰਗੀਆਂ ਗੱਡੀਆਂ ਜੋੜੀਆਂ ਟਰੱਕ ਮਹਿੰਗੀਆਂ ਤੋਂ ਭਾਵੇਂ ਇਹ ਨਹੀਂ ਹੈਗਾ ਕਿ ਕੋਈ ਕੀਮਤ ਚ ਮਹਿੰਗੀਆਂ ਤਕੜੀਆਂ ਗੱਡੀਆਂ ਜੇ ਕੋਈ ਟਰੱਕ ਖਰਾਬ ਹੋ ਗਿਆ ਖੜ ਗਿਆ ਸੜਕ ਤੇ ਆਪਾਂ ਅਕਸਰ ਸੁਣਦੇ ਹਾਂ ਤੁਸੀਂ ਅਕਸਰ ਖਬਰਾਂ ਦਿੰਦੇ ਰਹੇ ਹੋ ਪਹਿਲਾਂ ਕਿ ਖੜੇ ਟਰੱਕ ਦੇ ਵਿੱਚ ਆ ਕੇ ਗੱਡੀ ਭੰਗ ਸਾਰਾ ਪਰਿਵਾਰ ਖਤਮ ਕੱਟੋ ਘਟਾ ਸੀ ਮੈਂ ਜਦੋਂ ਐਮਪੀ ਸੀਗਾ ਮੈਂ ਡਾਟਾ ਕਢਾਇਆ ਸੀਗਾ ਪਾਰਲੀਮੈਂਟ ਚ 14 ਮੌਤਾਂ ਪਾੜ ਦੇ ਸੀ ਪੰਜਾਬ ਚ 50 ਨੰਬਰ 1 ਸੀ ਖੂਨੀ ਸੜਕਾਂ ਸਾਡੀਆਂ ਪਰ 14 ਮਤਲਬ ਤੁਸੀਂ ਲਾਓ 8 ਡੇ ਸਵਾ 400 ਹੋ ਗਈ ਸਵਾ 400 ਹੋ ਗਈ ਮਹੀਨੇ ਦੀ ਉਹਨੂੰ ਸਾਲ ਨਾਲ ਕੋਨਾ ਕਰੋ ਜੀ 5000 ਬੰਦਾ ਹੋ ਗਈ ਜੀ ਅਸੀਂ 5 ਅਸੀਂ ਐਸ ਵਕਤ 47% ਮੌਤਾਂ ਘਟਾਤੀਆਂ ਆ ਇੱਕ ਹੋ ਤੁਹਾਨੂੰ ਇਨਕਾਸਟਿਕ ਡਾਟਾ ਦੱਸਦੀ ਮੇਰੇ ਕੋਲ ਡਾਟਾ ਆਇਆ ਕਿਉਂਕਿ ਆ ਫਰਵਰੀ ਦੇ ਇਹਨਾਂ ਦਿਨਾਂ ਚ ਇਹ ਕਾਟਮ ਕੀਤਾ ਸੀ ਕੌਣ ਵਾਲੀ ਫਰਵਰੀ ਤੇ ਵਿੱਚ ਅਸੀਂ ਦਾ ਇੱਕ ਸਾਲ ਹੋਊਗਾ ਤੁਹਾਨੂੰ ਇੰਟਰਸਟਿੰਗ ਡਾਟਾ ਦੱਸਦੀ ਮੇਰੇ ਕੋਲ 1 ਸਾਲ ਦਾ ਡਾਟਾ ਮੈਂ ਮੰਗਾਇਆ ਹੈ। ਮੈਂ ਕਿਹਾ ਜੀ ਹੁਣ ਤੱਕ ਦਾ ਡਾਟਾ ਦਿਓ। ਮੌਤਾਂ ਦੀ ਗਿਣਤੀ 47% ਘਟ ਗਈ। ਜ਼ਖਮੀਆਂ ਦੀ ਗਿਣਤੀ 150% ਵੱਧ ਗਈ। ਸਰਦਕੀ ਸਾਹਿਬ ਦਾ ਵੀ ਇੱਕ ਮਿੰਟ ਇੱਕ ਇੱਕ। ਪਹਿਲਾਂ ਮੈਨੂੰ ਇਹ ਪੁੱਛੋ ਕਿ 150% ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਕਿਉਂਕਿ ਜਿਹੜੇ ਪਹਿਲਾਂ ਮੌਤਾਂ ਸ਼ਾਮਲ ਹੋ ਜਾਂਦੇ ਸੀ ਉਹ ਜ਼ਖਮੀਆਂ ਜਾਂਦੇ। ਹੁਣ ਜੇ ਕਿਸੇ ਦੇ ਖਰੋਚ ਵੀ ਲੱਗੇ ਉਹਦੀ ਐਸਐਸਏ ਪਹੁੰਚ ਜਾਂਦੀ ਹੈ। ਉਹਦਾ ਨਾਮ ਲਿਖ ਲੈਣੇ। ਉਹਨੂੰ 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 ਰਜਿਸਟਰ ਕਰੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀਗਾ ਇਹ। ਔਰ ਨਾਲੇ ਵੀ ਨਹੀਂ ਲਗਭਗ 5 ਕਰੋੜ ਰੁਪਈਆ ਨਕਦ ਤੇ 2-3 ਕਰੋੜ ਰੁਪਏ ਦੇ ਗਹਿਣੇ ਉਹ ਵੀ ਘਰੇ ਪਚਾਈ ਨੇ ਉਹਨਾਂ ਦੇ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜਾਂਦਾ ਤੁਸੀਂ ਉਹਨਾਂ ਨੂੰ ਦੇਖਦੇ ਹੋ ਮੇਰਾ ਵੱਡੂਆ ਕਿੱਥੇ ਹੈ ਜੇ ਮੇਰੇ ਮੇਰੇ ਪਰਚੇ ਕੀ ਹੈ ਉਸ ਵੇਲੇ ਜਾਨ ਬਚਾਉਣ ਦੀ ਹੋਈ ਹੁੰਦੀ ਹੈ ਓਹ ਪੈਸਾ ਵੀ ਐਸਐਸਐਫ ਉਚਾਰੀਆ ਮੈਂ ਉਹਨਾਂ ਸਾਰੇ ਜਵਾਨਾਂ ਨੂੰ ਸਲੂਟ ਕਰਦਾ 26 ਜਨਵਰੀ ਤੇ ਅਸੀਂ ਸਨਮਾਨਤ ਵੀ ਕਰਾਂਗੇ ਜਿਨ੍ਹਾਂ ਨੇ ਐਸਐਸਐਫ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਾਇਆ ਜਾਵੇ ਮਾਤਾ ਫਰਿਸ਼ਤੇ ਸਟੇਮ ਚਲਾਈ ਸੀ ਪਰ ਲੋਕਾਂ ਨੂੰ ਤਾਂ ਲਾਹਾ ਨਹੀਂ ਮਿਲ ਰਿਹਾ ਸਰ ਐਸਐਸਐਫ ਹੋਰ ਕੀ ਹੈ ਜੀ ਫਰਿਸ਼ਤੇ ਨੇ ਹੋ ਜੀ ਜਾਨ ਬਚਾਉਂਦੇ ਨੇ ਆਪਾਂ ਸੰਤਾ ਚੱਕ ਕੋਸ਼ਿਸ਼ ਕਰ ਰਹੀ ਜਿਹੜੇ ਜਾਨ ਬਚਾਉਂਦੇ ਆ ਫਰਿਸ਼ਤੇ ਹੀ ਹੈ ਜੀ ਐਸਐਸਐਫ ਜਾਨ ਬਚਾਉਂਦੇ ਨੇ ਪਾਰਟੀ ਗੱਲਾਂ ਕਰਦੇ ਵਿਕਾਸ ਸੀ ਸਰਕਾਰੀ ਹਸਪਤਾਲ ਜਿਹੜਾ ਮੋਗੇ ਦਾ ਹੈ ਇਹ ਹਲੇ ਜਰ ਡਿਸਟ੍ਰਿਕਟ ਲੈਵਲ ਦਾ ਹਸਪਤਾਲ ਨਹੀਂ ਬਣ ਸਕਿਆ ਇੱਥੇ ਬਹੁਤ ਬੋਸਟਰ ਜੀ ਸਪੈਸ਼ਲਿਸਟ ਜੀ ਖਾਲੀ ਪਈ ਹੈ ਮੈਡੀਕਲ ਕਾਲਜ ਵੀ ਬਣਾਵਾਂਗੇ ਯੂਪੀਐਸਸੀ ਸੈਂਟਰ ਬਣਾਉਂਗਾ ਮੈਂ ਕਹਿ ਚਲੋ ਬੇ ਜੀ ਕਰੋ ਤੇ ਕਰਾਓ ਮੋਗਾਵਾਸੀ ਦੇਖਣ ਜੀ ਆਉਣ ਵਾਲੇ ਆਉਣ ਵਾਲੇ ਸਰ ਆ ਬਿਲਡਿੰਗ ਕਦੋਂ ਤੱਕ ਤਿਆਰ ਹੋਏਗੀ ਤੇ ਕਿੰਨੇ ਲੱਗਦੇ ਰਗੇਗੀ 9 ਮਹੀਨੇ ਜੀ ਜੇ ਫਿਰ ਡੈਡ ਲਾਈਨ ਕੀਆ ਜਾਂਦੇ 9 ਮਹੀਨੇ ਮਾਜਬ ਸਰ ਕਿੰਨੀ ਲੱਗਦੇ ਨਾਲ 9 ਮਹੀਨੇ ਤਿਆਰ ਹੋਏਗੀ 9 ਮਹੀਨੇ ਦੇਵੋਗੇ ਸਰ 9 ਮਹੀਨੇ ਦਾ ਨੂੰ ਵੀ ਹੈ ਜੀ 9-9 ਮਹੀਨੇ ਤਾਂ ਆਪਾਂ ਵੀ